ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਸ਼ਾਮ ਦਾ ਟਾਈਮ ਹੈ, ਆਪਾਂ ਵੀਡੀਓ ਦੀ ਸਟਾਰਟਿੰਗ ਕਰ ਲਈ। ਇੱਧਰ ਆਪਾਂ ਰਮਾਲਾਂ ਧੋ ਕੇ ਪਾਈਆਂ ਸੀਗੀਆਂ, ਸਬਜ਼ੀ ਆਪਾਂ ਕੱਟ ਲਈ ਹੈ। ਇੱਥੋਂ ਤਾਂ ਬਸ ਦਿਨ ਜਿਹਾ ਊਂ ਹੀ ਲੰਘ ਜਾਂਦਾਗਾ। ਲਓ ਜੀ, ਆਪਾਂ ਸਬਜ਼ੀ ਬਣਾਵਾਂਗੇ ਅੱਜ ਗਾਜਰਾਂ ਤੇ ਆਲੂਆਂ ਦੀ। ਹੁਣ ਆਪਾਂ ਧੋ ਲੈਨੇ ਆ ਹਨਾ, ਚੀਰ ਕੇ ਰੱਖ ਦਿੱਤੀਆਂ ਸੀ। ਹਲੇ ਨਾ ਗਾਜਰਾਂ ਦੇ ਵਿੱਚ ਥੋੜੇ ਨਰੜੇ ਹੈਗੇ, ਹਜੇ ਨਵੀਆਂ ਜਿਹੀਆਂ ਆਉਣ ਲੱਗੀਆਂ ਨੇ ਨਾ, ਤਾਂ ਕਰਕੇ। ਹੈਗੇ ਤਾਂ ਵਧੀਆ ਸੀਗੀਆਂ, ਲਾਲ ਜੀਆਂ ਗਾਜਰਾਂ ਬਹੁਤ ਵਧੀਆ ਸੀ, ਪਰ ਨਰੜੇ ਵਿੱਚ ਮੋਟੇ ਹੈਗੇ। ਆਲੂ ਆਪਾਂ ਇਸ ਕਰਕੇ ਪਾ ਲਏ ਕਿਉਂ ਬੱਚੇ ਗਾਜਰਾਂ ਦੀ ਸਬਜ਼ੀ ਘੱਟ ਖਾਂਦੇ ਨੇ, ਆਪੇ ਆਲੂ ਕੱਢ ਕੇ ਖਾ ਲੈਂਦੇ ਨੇ ਫਿਰ ਇਹ ਵਿੱਚੋਂ, ਕਿ ਬੱਚੇ ਕੋਈ ਚੀਜ਼ ਇਹਨਾਂ ਦੇ ਨੱਕ ਥੱਲੇ ਛੇਤੀ ਘੱਟ ਹੀ ਆਉਂਦੀ ਹੈ। ਇੱਧਰ ਆਪਾਂ ਗੜਬੀ ਦੇ ਵਿੱਚ ਪਿਆਜ਼ ਤੇ ਲਸਣ ਤੇ ਹਰੀ ਮਿਰਚ ਕੱਟ ਕੇ ਰੱਖੀ ਹੈ। ਹਰੀ ਮਿਰਚ ਆਪਾਂ ਦੋ ਦੋ ਕੀ ਹਰੀਆਂ ਮਿਰਚਾਂ ਪਾਈਆਂ ਨੇ, ਬਾਕੀ ਆਪਾਂ ਦੂਜਾ ਲਾਲ ਮਿਰਚ ਪਾਵਾਂਗੇ ਪਾਊਡਰ, ਤੇ ਮਸਾਲਾ ਪਾਵਾਂਗੇ ਅੱਜ ਆਪਾਂ ਗ੍ਰਾਈਂਡ ਕਰਕੇ। ਗ੍ਰਾਈਂਡਰ ਨਾਲ ਗ੍ਰਾਈਂਡ ਕਰ ਲੈਣੇ ਆ। ਹਜੇ ਆਪਣੇ ਫਿਲਟਰ ਵਾਲਾ ਨਹੀਂ ਆਇਆ ਹੈਗਾ ਵੀਰ, ਤੇ ਰੋਜ਼ ਕਹਿ ਦਿੰਦਾ ਅੱਜ ਆਉਂਗਾ, ਅੱਜ ਆਉਂਗਾ। ਪਿਆਜ਼ ਵੀ ਇਹ ਆਪਣੇ ਹੋਰ ਹੀ ਨੇ, ਲਾਲ ਜੇ ਜਾਮਣੀ ਜੇ ਪਿਆਜ਼ ਡਾਰਕ ਜੀ। ਤੇ ਗੜਬੀ ਦੇ ਵਿੱਚ ਆਪਾਂ ਇਸ ਕਰਕੇ ਪਾ ਲੈਨੇ ਆ ਕਿਉਂਕਿ ਸਿੱਟੇ ਪੈਂਦੇ ਆ ਫਿਰ ਜਦੋਂ ਗ੍ਰਾਈਂਡ ਕਰਦੇ ਆ ਨਾ ਆਪਾਂ, ਤੇ ਫਿਰ ਸਾਈਡਾਂ ਤੇ ਸਿੱਟੇ ਵੱਜਦੇ ਆ ਵਾਲੀ, ਤਾਂ ਕਰਕੇ ਮੈਂ ਬਸ ਇਹ ਗੜਬੀ ਇਹ ਪਿਆਜ਼ ਵਾਸਤੇ ਲਾਈ ਹੋਈ ਆ ਹਨਾ। ਪਿਆਜ਼ ਕੋਈ ਮਸਾਲਾ ਗ੍ਰਾਈਂਡ ਕਰਨਾ ਕੁਛ ਵੀ, ਇਹਦੇ ਵਿੱਚ ਮੈਂ ਚਾਹ ਚੂਹ ਨਹੀਂ ਬਣਾ ਕੱਢਦੀ ਹੈਗੀ, ਕਿਉਂਕਿ ਇਹਨੂੰ ਡੇਲੀ ਅਸੀਂ ਪਿਆਜ਼ ਵਾਸਤੇ ਇਸ ਤਰ੍ਹਾਂ ਹੀ ਆਪਾਂ ਗ੍ਰਾਈਂਡ ਕਰਕੇ ਜਾਂ ਕੋਈ ਆਪਾਂ ਬਰੀਕ ਕੱਟ ਕੇ ਚਟਨੀ ਵਗੈਰਾ ਹਨਾ ਕੁੱਟਦੇ ਆ, ਫਿਰ ਇਹਦੇ ਵਿੱਚ ਪਿਆਜ਼ ਦੀ ਸਮੈਲ ਆਉਣ ਲੱਗ ਜਾਂਦੀ ਹੈ। ਇਹਨੂੰ ਕਿੰਨੀ ਚੰਗੀ ਤਰ੍ਹਾਂ ਮਰਜ਼ੀ ਸਾਫ਼ ਕਰ ਲਓ, ਇਹਦੇ ਵਿੱਚ ਆਪਾਂ ਚਾਹ ਵਗੈਰਾ ਨਹੀਂ ਪਾਉਂਦੇ ਗੇ।
ਆਪਣਾ ਬੋਤਲ ਦੇ ਵਿੱਚ ਤੇਲ ਵੀ ਖਤਮ ਹੋਇਆ ਪਿਆ, ਗੇਲਣ ਚ ਪਾਉਣੇ ਆ। ਗੇਲਣ ਭਰ ਕੇ ਰੱਖ ਲੈਂਦੇ ਹੁੰਦੇ ਆਪਾਂ ਢੋਲੀ ਦੇ ਵਿੱਚੋਂ, ਕਿਉਂਕਿ ਵੱਡੀ ਹੁੰਦੀ ਆ ਢੋਲੀ, ਫਿਰ ਉਹਦੇ ਵਿੱਚ ਰੋਜ਼ ਡੋਲਦਾ। ਆਪਾਂ ਇਹ ਗੇਲਣ ਚ ਪਾ ਕੇ ਰੱਖ ਰੱਖਿਆ। ਘਾਣੀ ਕਢਾ ਕੇ ਆਪਾਂ ਕੇਰਾਂ ਢੋਲੀ ਚ ਪਾ ਲਿਆਉਂਦੇ ਹੁੰਦੇ ਆ ਵੱਡੀ ਚ। ਗਰਮ ਹੋ ਜਾਣ ਦੋ ਤੇਲ। ਸਾਗ ਕਿਹਾ ਸੀ ਮੈਂ ਸਰਦਾਰ ਜੀ ਨੂੰ ਹਨਾ ਵੀ ਤੋੜ ਲਿਆਈਏ, ਵੀ ਸਾਗ ਬਣਾ ਲਈਏ, ਬਸ ਟਾਈਮ ਨਹੀਂ ਲੱਗਿਆ ਉਹਨਾਂ ਨੂੰ। ਇਹ 'ਚ ਆਪਾਂ ਲੂਣ ਘੱਟ ਆ ਹਨਾ, ਲੂਣ ਪਾ ਲਈਏ। ਲਓ ਜੀ, ਤੇਲ ਆਪਣਾ ਹੋ ਗਿਆ ਚੰਗੀ ਤਰ੍ਹਾਂ ਗਰਮ। ਆਪਾਂ ਬਰੀਕ ਚੀਰ ਕੇ ਤਾਂ ਪਾ ਲੈਂਦੇ ਆ ਪਿਆਜ਼, ਪਰ ਜਿੰਨਾ ਗ੍ਰਾਈਂਡ ਕਰੇ ਹੋਇਆ, ਜਿਵੇਂ ਮਸਾਲਾ ਜਿਹਾ ਰਗੜ ਕੇ ਪਾਉਂਦੇ ਆ ਆਪਾਂ, ਉਨੀ ਵਧੀਆ ਸਬਜ਼ੀ ਉਹ ਬਰੀਕ ਕੱਟੇ ਹੋਏ ਹਨਾ ਪਿਆਜ਼ ਵਗੈਰਾ ਪਾਉਂਦੇ ਆ ਜਿਵੇਂ, ਉਹਨਾਂ ਨਾਲ ਨਹੀਂ ਬਣਦੀ ਹੈਗੀ ਜਿੰਨੇ ਆਪਾਂ ਮਸਾਲਾ ਰਗੜ ਕੇ ਪਾਉਂਦੇ ਆ। ਮੌਸਮ ਵੀ ਹੁਣ ਚੇਂਜ ਹੋ ਗਿਆ। ਮੈਂ ਅੱਜ ਸੌਲ ਕੱਢਣ ਦੀ ਮੇਰੀ ਸਲਾਹ ਸੀ ਹਨਾ, ਹੋਰ ਹੀ ਪਾਸੇ ਬਸ ਐਂ ਲੰਘ ਜਾਂਦਾ ਟਾਈਮ। ਆਪਾਂ ਕਾਟਨ ਦੀ ਚੁੰਨੀ ਕੱਢ ਲੈ ਲੈਂਦੇ ਆਗੇ ਸਵੇਰੇ। ਦੋ ਤਿੰਨ ਦਿਨਾਂ ਦੀ ਮੈਨੂੰ ਘੋਲ ਹੋਈ ਪਈ ਆ ਵੀ ਸੌਲ ਕੱਢਣ ਦੀ। ਹੈਗੇ ਤਾਂ ਆਪਣੇ ਕੱਪ ਬੋਰਡ 'ਚ ਹੀ ਰੱਖੇ ਹੋਏ ਨੇ ਹਨਾ, ਫਿਰ ਵੀ ਉਹ ਨੀਚੇ ਪਏ ਹੈਗੇ ਕੱਪੜਿਆਂ ਦੇ। ਅੱਜ ਸਵੇਰੇ ਬਹੁਤ ਠੰਡਾ ਸੀਗਾ ਮੌਸਮ। ਕਾਟਨ ਦੀ ਚੁੰਨੀ ਦੇ ਵਿੱਚ ਦੀ ਹਵਾ ਜੀ ਘੱਟ ਲੱਗਦੀ ਹੈ, ਜਿਵੇਂ ਇਹ ਹੈਗੇ ਨੇ ਆਪਣੇ ਦੁਪੱਟੇ ਹਨਾ, ਇਹਨਾਂ ਦਾ ਤਾਂ ਕੋਈ ਹਵਾ ਰੋਕਦੇ ਨਹੀਂ ਹੈਗੇ ਇਹ ਤਾਂ। ਅੱਜ ਹੁਣ ਸ਼ਾਮ ਨੂੰ ਕੱਢਾਂਗੇ ਰੋਟੀ ਤੋਂ ਬਾਅਦ। ਲਓ, ਪਿਆਜ਼ ਭੁੱਜ ਗਏ ਨੇ ਆਪਣੇ। ਹੁਣ ਆਪਾਂ ਜਿਹੜੇ ਮਸਾਲੇ ਪਾਏ ਆ, ਹਲਦੀ, ਉਹਨੂੰ ਪਕਾਵਾਂਗੇ ਚੰਗੀ ਤਰ੍ਹਾਂ।
ਥੋੜਾ ਜਿਹਾ ਪਾਣੀ ਆਪਾਂ ਐਡ ਕਰਦੇ ਆ, ਫਿਰ ਮੱਚ ਜਿਹੇ ਜਾਂਦੇ ਆ ਮਸਾਲੇ। ਬਸ ਥੋੜਾ ਜਿਹਾ ਮਸਾਲਾ ਪਾ ਪਾਣੀ ਪਾ ਕੇ ਫਿਰ ਆਪਾਂ ਇਹਨੂੰ ਉਨਾ ਟਾਈਮ ਭੁੰਨਾਂਗੇ ਜਿੰਨਾ ਚਿਰ ਮਸਾਲਾ ਜਿਹੜਾ ਆਪਣਾ ਘਿਓ ਮਤਲਬ ਤੇਲ ਨੂੰ ਅਲੱਗ ਨਹੀਂ ਕਰ ਦਿੰਦਾ ਗਾ, ਚੰਗੀ ਤਰ੍ਹਾਂ ਭੁੱਜ ਜੂਗਾ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਗਾ, ਤੇਲ ਅਲੱਗ ਹੋਣ ਲੱਗ ਗਿਆ ਗਾ। ਤੇ ਹੁਣ ਆਪਾਂ ਇਹਦੇ ਵਿੱਚ ਗਾਜਰਾਂ ਆਲੂ ਪਾ ਦਿੰਦੇ ਆ। ਮੈਨੂੰ ਲੱਗਦਾ ਸ਼ਾਇਦ ਆਪਾਂ ਪਹਿਲਾਂ ਗਾਜਰਾਂ ਦੀ ਸਬਜ਼ੀ ਤੁਹਾਡੇ ਨਾਲ ਆਪਾਂ ਸ਼ੇਅਰ ਨਹੀਂ ਕੀਤੀ ਆਪਾਂ ਕਿਸ ਤਰ੍ਹਾਂ ਬਣਾਉਂਦੇ ਆਂਗੇ। ਬਾਕੀ ਸਾਰਿਆਂ ਦਾ ਅਲੱਗ-ਅਲੱਗ ਤਰੀਕਾ, ਸਾਰੇ ਵਧੀਆ ਹੀ ਬਣਾਉਂਦੇ ਨੇ। ਹੁਣ ਆਪਾਂ ਥੋੜਾ ਜਿਹਾ ਪਾਣੀ ਐਡ ਕਰਕੇ ਹੁਣ ਇਹਨੂੰ ਢੱਕ ਕੇ ਪਕਾਉਣੇ ਆਂਗੇ। ਬਾਅਦ ਚ ਦਿਖਾਵਾਂਗੇ ਜਦੋਂ ਸਬਜ਼ੀ ਆਪਣੀ ਬਣ ਗਈ। ਲਓ ਜੀ, ਸਬਜ਼ੀ ਆਪਣੀ ਬਣ ਕੇ ਰੈਡੀ ਆ। ਗੈਸ ਆਪਾਂ ਕਰ ਦਈਏ ਬੰਦ। ਦੇਖੋ ਆਪਣੀ ਸਬਜ਼ੀ ਸੁੱਕੀ ਬਣੀ ਆ, ਦੇਖੋ ਬਿਲਕੁਲ, ਤੇ ਬਿਲਕੁਲ ਮੈਸ ਜੀ ਨਹੀਂ ਹੁੰਦੀ ਹੈਗੀ ਇਸ ਤਰ੍ਹਾਂ ਜਿਵੇਂ ਆਪਾਂ ਘੱਟ ਪਾਣੀ ਪਾ ਕੇ ਬਣਾਉਣੇ ਆ। ਦੱਸਿਓ ਆਪਣੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਆ। ਲਓ ਜੀ, ਆਪਾਂ ਸ਼ਾਪਿੰਗ ਕਰਕੇ ਆਏ ਸੀ, ਤੁਹਾਡੇ ਨਾਲ ਆਪਾਂ ਸ਼ੇਅਰ ਕਰੀਏ ਵੀ ਆਪਾਂ ਕੀ ਲੈ ਕੇ ਆਏ। ਸਾਰਾ ਸਮਾਨ ਆਪਾਂ ਕਿਚਨ ਵਾਸਤੇ ਲੈ ਕੇ ਆਏ ਆ ਤੇ ਜ਼ਿਆਦਾ ਵੱਡੀ ਆਪਣੀ ਸ਼ਾਪਿੰਗ ਨਹੀਂ ਹੈਗੀ। ਇਹ ਤਾਂ ਆਪਣਾ ਇਲੈਕਟ੍ਰਿਕ ਚੁੱਲ੍ਹਾ ਹੈਗਾ ਤੇ ਇਹ ਲੈ ਕੇ ਆਏ ਆ ਆਪਾਂ। ਮੈਂ ਖੋਲ ਕੇ ਦਿਖਾਉਣੀ ਆ ਤੁਹਾਨੂੰ, ਇੱਕ ਮਿੰਟ। ਪਹਿਲਾਂ ਵੀ ਆਪਣੇ ਹੁੰਦਾ ਸੀਗਾ, ਫਿਰ ਇਹ ਖਰਾਬ ਹੋ ਗਿਆ ਸੀ ਉਦੋਂ। ਤੇ ਉਦੋਂ ਆਪਣੇ ਨਾ ਇਹ ਹੁੰਦਾ ਸੀਗਾ ਬਟਨਾਂ ਜਿਹੇ ਵਾਲਾ। ਇੱਕ ਮਿੰਟ, ਮੈਂ ਦਿਖਾਉਣੀ ਆ ਚੰਗੀ ਤਰ੍ਹਾਂ। ਉਦੋਂ ਨਾ ਆਪਣੇ ਇੱਥੇ ਇਹਦੇ ਬਟਨ ਹੁੰਦੇ ਸੀ, ਹੁਣ ਬਸ ਇਹਦਾ ਕੱਲਾ ਟੱਚ ਹੀ ਕਰਨਾ ਇਹਨੂੰ। ਤੇ ਉਦੋਂ ਇਹਦੇ ਇੱਥੇ ਬਟਨ ਜੇ ਹੁੰਦੇ ਸੀ, ਆਹ ਚੀਜ਼ ਆ ਜਿਹੜੀ ਇਹ ਵੀ ਨਹੀਂ ਹੁੰਦੀ ਸੀ। ਤੇ ਹੁਣ ਇਹਦੇ ਬਹੁਤ ਮਤਲਬ ਫਰਕ ਪੈ ਗਿਆ ਅੱਗੇ ਨਾਲੋਂ। ਉਹਦੇ ਵਾਸਤੇ ਸਪੈਸ਼ਲ ਭਾਂਡੇ ਆਪਾਂ ਨੂੰ ਖਰੀਦਣੇ ਪੈਂਦੇ ਸੀਗੇ ਤੇ ਇਹਦੇ ਵਾਸਤੇ ਬਸ ਮਤਲਬ ਆਪਾਂ ਨੂੰ ਕੋਈ ਐਕਸਟਰਾ ਚੀਜ਼ ਨਹੀਂ ਖਰੀਦਣੀ ਪੈਂਦੀ, ਸਾਰੀਆਂ ਆਪਣੇ ਸਟੀਲ ਦੇ ਭਾਂਡੇ, ਪਿੱਤਲ ਦੇ ਹਨਾ, ਸਾਰੇ ਕੁਝ ਯੂਜ਼ ਹੋ ਜਾਂਦਾ ਇਹਦੇ ਉੱਪਰ। ਤੇ ਇੱਕ ਇਹ ਟਰੇ ਹੈਗੀ, ਬਸ ਇਹ ਇਹਦੇ ਉੱਪਰ ਰੱਖਣੀ ਆ। ਤੇ ਆਪਾਂ ਕੋਈ ਚਾਪ ਵਗੈਰਾ ਬਣਾਉਣੇ ਆ ਹਨਾ, ਉਹ ਉਹਦੇ ਉਹਦੇ ਵਾਸਤੇ ਦਿੱਤੀਆਂ ਇਹ ਦੋ ਸਲਾਈਆਂ ਜੀਆਂ। ਤੇ ਬਸ ਆ ਇਹਦੇ ਵਿੱਚ ਇੱਕ ਇਸ ਤਰ੍ਹਾਂ ਦੀ ਇਹ ਟਰੇ ਆ ਹੈਗੀ, ਰੈਕ ਜਿਹਾ ਬਣਿਆ ਹੋਇਆ, ਇਹ ਇਹਦੇ ਉੱਪਰ ਰੱਖ ਕੇ ਆਪਾਂ ਬਰਤਨ ਰੱਖ ਸਕਦੇ ਹਾਂਗੇ। ਤੇ ਇਹ ਮੈਨੂੰ ਮਤਲਬ ਇਹ ਮੈਂ ਦੀਵਾਲੀ ਤੋਂ ਪਹਿਲਾਂ ਵੇਖ ਕੇ ਆਈ ਸੀ, ਪਰ ਮੈਂ ਇਹ ਲੈ ਆਈ। ਪਹਿਲਾਂ ਆਪਣਾ ਜਿਹੜਾ ਹੈਗਾ ਸੀ ਨਾ ਉਹ ਖਰਾਬ ਹੋ ਗਿਆ ਸੀ, ਉਹ ਤਾਂ ਕਾਫੀ ਮਤਲਬ ਹੋ ਗਿਆ, ਉਹਨੂੰ ਤਾਂ ਸਾਲ ਸਾਰਾ ਹੋ ਗਿਆ ਤਕਰੀਬਨ ਖਰਾਬ ਹੋਏ ਨੂੰ। ਤੇ ਇਹਦੀ ਆਪਾਂ ਨੂੰ ਦੋ ਸਾਲ ਦੀ ਗਾਰੰਟੀ ਦਿੱਤੀ ਆ।
ਲਓ ਜੀ, ਇੱਕ ਤਾਂ ਇਹ ਹੋ ਗਿਆ, ਸਮਾਨ ਆਪਾਂ ਇੱਧਰ ਕਰ ਦਈਏ। ਤੇ ਇੱਕ ਆ ਆਪਾਂ ਨਾਈਫ ਲੈ ਕੇ ਆਏ ਆਂਗੇ, ਬੇਸ਼ੱਕ ਤੁਸੀਂ ਚਾਕੂ ਕਹਿ ਦੋ, ਬੇਸ਼ੱਕ ਨਾਈਫ ਕਹਿ ਸਕਦੇ ਹੋਗੇ। ਇਹ ਆਪਾਂ ਤਿੰਨ ਦਾ ਸੈੱਟ ਲੈ ਕੇ ਆਏ ਆ। ਪਹਿਲਾਂ ਆਪਣੇ ਕੋਲੇ ਕਰਦਾਂ ਹੈਗੀਆਂ ਨੇ ਬਹੁਤ, ਪਰ ਉਹ ਨਾ ਦੰਦਿਆਂ ਜਿਹਾ ਵਾਲੀਆਂ ਨੇ, ਤੇ ਇਹ ਪਲੇਨ ਹੁੰਦੀਆਂ ਨੇ ਨਾ ਵਿੱਚ, ਇੱਥੋਂ ਆਹ ਚੀਜ਼ ਪਲੇਨ ਹੁੰਦੀ ਹੈ ਇਹਨਾਂ ਦੀ। ਤੇ ਇੱਕ ਆਪਾਂ ਲੈ ਕੇ ਆਏਗਾ ਚੌਪਿੰਗ ਬੋਰਡ, ਤੇ ਇਹਦਾ ਪ੍ਰਾਈਸ ਸੀਗਾ ਢਾਈ ਸੌ ਰੁਪਏ ਦਾ ਦਿੱਤਾ ਇਹ ਦੋ ਸੌ ਪੰਜਾਹ ਰੁਪਏ ਦਾ। ਤੇ ਇਹ ਨਾਈਫ ਦਿੱਤੇ ਸੀ ਆਪਾਂ ਨੂੰ ਇੱਕ ਸੌ ਉੱਨੀ ਰੁਪਏ ਦੇ ਦਿੱਤੇ ਸੀ ਤਿੰਨ। ਆਪਾਂ ਨੇ ਲਾਉਣਾ ਹੀ ਸੀਗਾ, ਫਿਰ ਮੈਂ ਸੋਚਿਆ ਹਨਾ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰ ਦਿੰਨੇ ਹੈਗੇ। ਇਹ ਲੈ ਕੇ ਆਏ ਹਾਂ ਜੀ ਆਪਾਂ ਚੌਪਰ। ਜਿਵੇਂ ਆਪਣੇ ਕੋਲੇ ਨਾ ਪਲਾਸਟਿਕ ਦੇ ਚੌਪਰ ਹੁੰਦੇ ਸੀ ਅੱਗੇ, ਇਹਦੀ ਵੀ ਆਪਾਂ ਨੂੰ ਉਹਨਾਂ ਨੇ ਗਾਰੰਟੀ ਦਿੱਤੀ ਹੈ ਵੀ ਜੇ ਇਹਦਾ ਉੱਪਰ ਵਾਲਾ ਢੱਕਣ ਜ਼ਿਆਦਾ ਖਰਾਬ ਹੁੰਦਾ ਜਾਂ ਇਹਦੇ ਵਿੱਚ ਜਿਹੜਾ ਆਪਣਾ ਇਹ ਧਾਗਾ ਜਿਹਾ ਹੁੰਦਾ ਇਹ ਖਰਾਬ ਹੁੰਦਾ, ਫਿਰ ਨਵਾਂ ਦੇਵਾਂਗੇ। ਤੇ ਇਹ ਸਟੀਲ ਦਾ ਹੈਗਾ, ਇਹ ਕੋਲਾ ਜਿਹਾ ਨਾ ਜਿਹੜਾ ਇਹ ਪਲਾਸਟਿਕ ਦਾ ਹੁੰਦਾ, ਇਹ ਸਟੀਲ ਦਾ ਹੈ, ਵਿੱਚ ਬਸ ਉਹੀ ਚੀਜ਼ ਹਨਾ ਹੈਗੇ ਨੇ ਇਹਦੇ ਫਰਜ਼ੇ। ਤੇ ਜਿਹੜੀ ਇਹਦੇ ਵਿੱਚ ਆ ਰੱਸੀ ਜੀ ਹੈ, ਵੈਸੇ ਤਾਂ ਉਹਨਾਂ ਨੇ ਰੱਸੀ ਦੀ ਵੀ ਕਿਹਾ ਵੀ ਰੱਸੀ ਵੀ ਟੁੱਟਦੀ ਨੀ ਗੀ, ਬਹੁਤ ਵਧੀਆ ਪਾਈ ਹੋਈ ਹੈ। ਤੇ ਵੈਸੇ ਉਹ ਕਹਿੰਦੇ ਸੀ ਵੀ ਜੇ ਕੁਛ ਉੱਪਰ ਹੋ ਜੇ ਇਹਦੇ ਢੱਕਣ ਨੂੰ ਵੀ ਜਾਂ ਘੁੰਮਣੋਂ ਹਟ ਜੇ ਜਾਂ ਕੋਈ ਰੱਸੀ ਟੁੱਟ ਜੇ ਹਨਾ, ਫਿਰ ਅਸੀਂ ਇਹ ਢੱਕਣ ਆ ਜਿਹੜਾ ਦੁਬਾਰਾ ਦੇਵਾਂਗੇ। ਵੀ ਇਹਨੂੰ ਤਾਂ ਸਟੀਲ ਦਾ, ਇਹ ਤਾਂ ਕੁਛ ਹੁੰਦਾ ਹੀ ਨਹੀਂ ਇਹਨੂੰ ਤਾਂ। ਤੇ ਆਪਾਂ ਟਰਾਈ ਕਰਕੇ ਦੇਖ ਲਾਂਗੇ ਇਹਨੂੰ ਹਨਾ, ਇੱਕ ਵਾਰ ਯੂਜ਼ ਕਰਕੇ ਦੇਖ ਲੈਂਦੇ ਹਾਂ ਹਨਾ। ਪਹਿਲਾਂ ਪਲਾਸਟਿਕ ਜਿਹੇ ਦੇ ਤਾਂ ਆਪਾਂ ਬਹੁਤ ਵਾਰੀ ਯੂਜ਼ ਕਰਕੇ ਵੇਖੇ ਨੇ। ਤੇ ਇੱਕ ਇਹਦੇ ਨਾਲ ਇਸ ਤਰ੍ਹਾਂ ਦੀ ਲਿਡ ਜੀ ਵੀ ਹੈ, ਇਹ ਮੈਨੂੰ ਬਹੁਤ ਵਧੀਆ ਲੱਗਿਆ ਵੈਸੇ। ਜੇ ਹੁਣ ਆਪਾਂ ਆਹ ਚੀਜ਼ਾਂ ਹਨਾ ਕੱਢ ਕੇ ਜਿਵੇਂ ਇਹਦੇ ਵਿੱਚ ਹੀ ਚੌਪ ਕਰਕੇ ਇਹਦੇ ਵਿੱਚ ਰੱਖਣਾ ਹੈ, ਤਾਂ ਆਪਾਂ ਇਹਨੂੰ ਇੱਥੋਂ ਬੰਦ ਵੀ ਕਰ ਸਕਦੇ ਹਾਂ ਐਵੇਂ। ਏਅਰ ਟਾਈਟ ਹੈ, ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਬੰਦ ਕਰ ਸਕਦੇ ਹਾਂਗੇ। ਇੱਕ ਮਿੰਟ, ਮੈਥੋਂ ਬੰਦ ਨਹੀਂ ਹੋਇਆ। ਇਸ ਤਰ੍ਹਾਂ ਮਤਲਬ ਇਸ ਤਰ੍ਹਾਂ ਰੱਖ ਸਕਦੇ ਹਾਂਗੇ। ਲਓ ਜੀ, ਇੱਕ ਆਪਾਂ ਲੈ ਕੇ ਆਏ ਇਹ ਐਗ ਬੋਇਲਰ। ਤੇ ਇਹਦੀ ਹੁਣ ਜਿਵੇਂ ਆਪਾਂ ਸਰਦੀਆਂ ਦੇ ਵਿੱਚ ਕੋਈ ਅੰਡੇ ਵਗੈਰਾ ਜਿਵੇਂ ਉਬਾਲਦੇ ਆਂਗੇ ਹਨਾ, ਤੇ ਉਹ ਸੌਖੇ ਉਬਾਲੇ ਜਾਂਦੇ ਨੇ ਹਨਾ। ਇਸ ਤਰ੍ਹਾਂ ਬਸ ਇਹ ਟਰੇ ਜੀ ਆ, ਇਹਦੇ ਵਿੱਚ ਪਾਣੀ ਪਾਉਣਾ ਹੁੰਦਾ, ਉੱਪਰ ਟਰੇ ਰੱਖ ਕੇ ਤੇ ਉੱਪਰ ਆਪਾਂ ਇਹਦੇ ਵਿੱਚ ਸੱਤ ਅੰਡੇ ਮਤਲਬ ਰੱਖੇ ਜਾਂਦੇ ਨੇ। ਬਸ ਇਹਨੂੰ ਢੱਕਣ ਡਾ ਕੇ ਪਲੱਗ ਨਾਲ ਹਨਾ ਦਸ ਕੁ ਮਿੰਟ ਦੇ ਵਿੱਚ ਉਬਾਲ ਦਿੰਦੇ ਨੇ, ਉਬਾਲ ਦਿੰਦਾ ਹੈ। ਪਹਿਲਾਂ ਅਸੀਂ ਆਪਣੇ ਗੁਆਂਢੀਆਂ ਦੇ ਸੀ ਤੇ ਉਹਨਾਂ ਦਾ ਲਿਆ ਕੇ ਆਪਾਂ ਵਰਤ ਕੇ ਵੇਖਿਆ ਵੀ ਕਾਮਯਾਬ ਹੈਗਾ ਕਿ ਨਹੀਂ, ਤੇ ਫਿਰ ਉਹ ਵਧੀਆ ਸੀ, ਪਰ ਦਸ ਮਿੰਟ ਤੋਂ ਨੌ ਦਸ ਮਿੰਟ ਲੱਗਦੇ ਨੇਗੇ ਤੇ ਆਂਡੇ ਬਹੁਤ ਵਧੀਆ ਬੋਇਲ ਹੋ ਜਾਂਦੇ ਨੇਗੇ।
ਤੇ ਇਹ ਆਪਾਂ ਲੈਤਾ, ਪਰ ਉਹਦੇ ਨਾਲ ਥੋੜਾ ਫਰਕ ਆ ਹਨਾ, ਕੁਆਲਿਟੀ ਦਾ ਫਰਕ ਹੈਗਾ ਥੋੜਾ ਜਿਹਾ। ਤੇ ਬਸ ਆਹ ਇੱਕ ਆਪਾਂ ਡਿਸਪੋਜ਼ਲ ਗਲਾਸ ਲੈ ਕੇ ਸੀ ਤਾਂ ਆਪਾਂ ਗੱਡੀ 'ਚ ਰੱਖਣ ਵਾਸਤੇ ਲੈ ਕੇ ਜਾਂਦੇ ਆ ਹਨਾ। ਕਈ ਵਾਰ ਆਪਾਂ ਨੂੰ ਜਿਵੇਂ ਹਸਪੀਟਲ ਹੁਣ ਵਗੈਰਾ ਹਨਾ ਜਾਣਾ ਪੈਂਦਾ ਜ਼ਿਆਦਾ, ਤਾਂ ਕਰਕੇ ਫਿਰ ਉੱਥੇ ਨਾ ਵੀ ਪਾਣੀ ਪੂਣੀ ਦੀ ਫਿਰ ਪ੍ਰੋਬਲਮ ਹੋ ਜਾਂਦੀ ਹੈ, ਕਿਉਂਕਿ ਉੱਥੇ ਬਰਤਨ ਜਿਵੇਂ ਆਪਾਂ ਸਟੀਲ ਦੇ ਗਲਾਸ ਵਗੈਰਾ ਲੈ ਜਾਂਦੇ ਆ, ਉੱਥੇ ਕੋਈ ਧੋਣ ਦੀ ਜਗ੍ਹਾ ਨਹੀਂ ਹੈਗੀ ਹਨਾ ਸਾਫ਼ ਕਰਨ ਦੀ। ਇਸ ਕਰਕੇ ਆ ਤਾਂ ਬਸ ਆਪਾਂ ਉਹਦੇ ਵਾਸਤੇ ਲੈ ਕੇ ਆਏ ਆ ਹਨਾ। ਕੌਲੀਆਂ ਨੇ ਦੋ, ਥੋੜੀਆਂ ਜਿਹੀਆਂ ਕੌਲੀਆਂ ਲੈ ਕੇ ਆਏ ਆ, ਗਲਾਸ। ਇੱਧਰ ਆਪਾਂ ਇਹ ਲੈ ਕੇ ਆਏ ਸੀ ਚਾਂਦੀ ਦਾ ਵਰਕ, ਇਹ ਤਾਂ ਆਪਾਂ ਕੀ ਕੱਢ ਕੇ ਦਿਖਾਉਣਾ ਤੁਹਾਨੂੰ। ਤੇ ਇੱਕ ਆਪਾਂ ਇਹ ਬਟਰ ਪੇਪਰ ਲੈ ਕੇ ਆਏ ਆ। ਤੇ ਇਹ ਆਪਾਂ ਸੀਟਾਂ ਨੇ ਮਤਲਬ ਕੱਟੀਆਂ ਹੋਈਆਂ, ਪੀਸ ਹੀ ਕੱਟੇ ਹੋਏ ਨੇ, ਇਹ ਲੈ ਕੇ ਆਏ ਆਂਗੇ। ਤੇ ਇੱਕ ਆਪਾਂ ਇਹ ਖੋਪੇ ਦਾ ਮੁਰਾਦਾ ਹੁੰਦਾ ਨਾ ਜਿਵੇਂ ਆਪਣੇ ਕੋਲੇ, ਇਹ ਗ੍ਰੇਟ ਕੀਤਾ ਹੋਇਆ ਇਹ ਨਾ ਇਸ ਤਰ੍ਹਾਂ ਲੰਬੇ ਲੰਬੇ ਪੀਸ ਜੇ ਨੇਗੇ, ਸ਼ਾਇਦ ਤੁਹਾਨੂੰ ਦਿਖ ਰਹੇ ਹੋਣ। ਤੇ ਇਹਦਾ ਆਪਾਂ ਤੁਹਾਨੂੰ ਨਾ ਕੁਝ ਬਣਾ ਕੇ ਦਿਖਾਵਾਂਗੇ। ਤੇ ਉਹ ਜਿਵੇਂ ਬਰੀਕ ਮੁਰਾਦਾ ਹੁੰਦਾ ਹਨਾ ਖੋਪੇ ਦਾ, ਉਹ ਤੋਂ ਅਲੱਗ ਹੈਗਾ ਇਹ। ਬਸ ਇੱਕ ਆਪਾਂ ਮਿੱਠੇ ਮਖਾਣੇ ਜੇ ਹਨਾ ਲੈ ਕੇ ਆਏ ਆ। ਇਹ ਆਪਾਂ ਚਾਰ ਲੈ ਕੇ ਆਏ ਆ ਫੂਡ ਕਲਰ, ਤੇ ਇਹ ਰੋਜ਼ ਫਲੇਵਰ ਆਇਆ, ਜਿਵੇਂ ਆਪਾਂ ਕਿਸੇ ਚੀਜ਼ ਦਾ ਹਨਾ ਕੋਈ ਫਰੂਟ ਬਣਾਉਨੇ ਆਪਾਂ ਕੋਈ ਚੀਜ਼, ਉਹਦਾ ਫਲੇਵਰ ਚੇਂਜ ਕਰਨ ਵਾਸਤੇ ਇਹ ਲੈ ਕੇ ਆਏ ਸੀ। ਤੇ ਇੱਕ ਆਪਾਂ ਇਲਾਇਚੀ ਪਾਊਡਰ ਲੈ ਕੇ ਆਏ ਆ, ਤੇ ਇੱਕ ਲੈ ਕੇ ਆਏ ਸੀ ਆਪਾਂ ਕੇਸਰ। ਇਹ ਕਈ ਵਾਰ ਨਾ ਕੋਈ ਚੀਜ਼ ਦੇ ਵਿੱਚ ਪੈ ਜਾਂਦਾ ਹਨਾ। ਬਸ ਇੰਨਾ ਕੁ ਸਮਾਨ ਆਪਾਂ ਇੰਨੀ ਕੁ ਸ਼ਾਪਿੰਗ ਕੀਤੀ ਸੀਗੀ, ਜਾਂ ਬਸ ਥੋੜਾ ਬਹੁਤਾ ਆਪਾਂ ਬੱਚਿਆਂ ਦਾ ਸਮਾਨ ਲੈਤਾ ਸੀਗਾ, ਉਹ ਅੰਦਰ ਲੈ ਗਏ ਸੀ ਹਨਾ। ਇਹ ਮੈਂ ਇੱਥੇ ਕਿਚਨ ਦੇ ਵਿੱਚ ਰੱਖਿਆ ਸੀ, ਸੋਚਿਆ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਿੰਨੇ ਹੈਗੇ।